ਲੈ ਵੀ ਮਿੱਤਰੋ, ਪਿੰਡ ਸਮਾਲਸਰ ਦੇ ਵਿੱਚੋਂ, ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਅਤੇ ਸਮਾਲਸਰ ਤੋਂ ਵੈਰੋਕੇ ਵਾਲੇ ਪਾਸੇ ਨੂੰ 3 ਕਿਲੋਮੀਟਰ ਦੀ ਦੂਰੀ ਤੈਅ ਕਰਨ ਤੋਂ ਬਾਅਦ ਬਾਹਰ ਖੇਤਾਂ ਦੇ ਵਿੱਚ ਵੀਰੇ ਸੁਖਪ੍ਰੀਤ ਬਾਈ ਕੇ ਘਰੋਂ ਵੀਡੀਓ ਕਵਰ ਕੀਤੀ ਆ। ਆਹ ਗਾਂ ਜਿਹੜੀ ਆਪ ਐਂਡੈਵਰ ਦੀ ਆ ਮਿੱਤਰੋ, ਵੈੜ ਦੂਜਾ ਸੂਆ ਸੂਈ ਆ। 35 ਕਿਲੋ ਦੁੱਧ ਪਹਿਲੇ ਸੂਏ ਕੰਡੇ ਦੇ ਉੱਤੇ ਨੇ ਧਰਿਆ ਹੋਇਆ, ਹੁਣ 15-16 ਕਿਲੋ ਦੁੱਧ ਕੱਢਿਆ ਹੋਇਆ, ਕਿਉਂਕਿ ਗਾਂ ਬੈਠਣ ਉੱਠਣ ਦੇ ਵਿੱਚ ਔਖੀ ਸੀ। ਤਿਆਰੀ ਬਹੁਤ ਚੰਗੀ ਆ। ਮਗਰ ਰੌਕਸਟਾਰ ਦੀ ਵੱਛੀ ਆ। ਘੰਟਾ ਇੱਕ ਹੋਇਆ ਸੂਈ ਨੂੰ ਬਾਈ, 40 ਲੀਟਰ ਦੁੱਧ ਐਤਕੀ ਟੌਰਾਂ ਨਾਲ ਪਾਊਗੀ ਕਰਮਾਂ ਵਾਲੀ। 1,40,000 ਰੁਪਏ ਇਹਦੀ ਡਿਮਾਂਡ ਰੱਖੀ ਆ ਵੀਰੇ ਹੁਣਿਆਂ ਨੇ, ਵਿੱਚੋਂ ਮਾਣ ਤਾਣ ਹੋ ਜਾਊਗਾ। ਇੱਕ ਘੰਟਾ ਹੋਇਆ ਸੂਈ ਨੂੰ ਤੇ ਵੱਛੀ ਦਾ ਵਜਨ ਵਜਨ ਬਾਬੇ ਦੀ ਕਿਰਪਾ ਦੇ ਨਾਲ ਵੇਲ ਵੂਲ ਇੰਨੀ ਕੁ ਆ ਕਿ ਮਾੜਾ ਬੰਦਾ ਵੱਛੀ ਚੱਕ ਨਹੀਂ ਸਕਦਾ। ਰੌਕਸਟਾਰ ਦੇ ਸੀਮਨ ਦੀ ਵੱਛੀ ਆ, ਆਪ ਵੈੜ ਹੈਗੀ ਅੰਡੈਵਰ ਦੀ ਬਾਈ। ਬਹੁਤ ਚੰਗੀ ਤਿਆਰੀ ਦੇ ਵਿੱਚ ਸੁਧਰੀ ਹੋਈ ਬਰੀਡ ਤੇ ਬਾਈ ਦਾ ਮਾਹੌਲ ਆ ਜਿਹੜਾ ਉਹ ਬਹੁਤ ਜ਼ਿਆਦਾ ਸ਼ਾਂਤਮਈ ਮਾਹੌਲ ਆ ਬਾਈ। ਨਵਾਂ ਫਾਰਮ ਬਣਾਉਣਾ, 4 ਸਾਲ ਲੇਟ ਬਣਾ ਲਿਓ, ਪਰ ਦਰਖਤ ਜ਼ਰੂਰ ਲਾਓ ਫਾਰਮ ਦੇ ਆਲੇ ਦੁਆਲੇ। ਅੱਜ ਇੱਥੋਂ ਕੁਝ ਸਿੱਖ ਕੇ ਚੱਲਿਆ, ਤਸੱਲੀ ਕਰਨਾ।